ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Jivan Singh Gram Vikas Committee Rajiana ਵੱਲੋਂ ਜੋ ਹਰ ਮਹੀਨੇ ਦੀ ਸੱਤ ਤਰੀਕ ਨੂੰ ਲੰਗਰ ਦੀ ਸੇਵਾ ਗੁਰੂ ਗੋਬਿੰਦ ਸਿੰਘ ਮੈਡੀਕਲ ਫ਼ਰੀਦਕੋਟ ਵਿਖੇ ਜਾਂਦੀ ਆ, ਲੰਗਰ ਦੀ ਬਿਲਕੁਲ ਤਿਆਰੀ ਹੈ ਜੀ। ਤੇ ਇਹ ਲੰਗਰ ਸਾਡੇ Baba Jivan Singh Gram Vikas Committee ਵੱਲੋਂ ਗੁਰਦੁਆਰਾ ਸਾਹਿਬ ਵਿੱਚ ਤਿਆਰ ਕੀਤਾ ਜਾਂਦਾ, ਜਿਹਦੇ ਵਿੱਚ ਸਾਡੇ ਤਿੰਨ ਮੈਂਬਰ ਸਵੇਰੇ ਚਾਰ ਵਜੇ ਕੋਟਕਪੂਰੇ ਤੋਂ ਸਬਜ਼ੀ ਲੈਣ ਜਾਂਦੇ ਨੇ। ਉਸ ਤੋਂ ਬਾਅਦ ਦੂਜੇ ਮੈਂਬਰ ਸਾਡੇ ਗੁਰਦੁਆਰਾ ਸਾਹਿਬ ਆ ਜਾਂਦੇ ਨੇ ਤੇ ਆਪਣੇ ਹੱਥਾਂ ਦੇ ਨਾਲ ਸਬਜ਼ੀ ਨੂੰ ਕੱਟ ਕੇ ਤਿਆਰ ਕੀਤਾ ਜਾਂਦਾ, ਜਿਹਦੇ ਵਿੱਚ ਸਾਡੇ ਕਾਂਸ਼ੀ ਹਲਵਾਈ ਜੀ ਵੀ ਮਿਹਨਤ ਕਰਦੇ, ਸਾਡਾ ਸਹਿਯੋਗ ਦਿੰਦੇ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਉਸ ਤੋਂ ਬਾਅਦ ਬੀਬੀਆਂ ਦਸ ਵਜੇ ਉਹ ਆਪਣਾ ਲੰਗਰ ਪਾਣੀ ਤਿਆਰ ਕਰਦੀਆਂ, ਬੀਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਸ਼ਾਮ ਨੂੰ ਸਾਡੇ ਬਾਬਾ ਜੀ ਗ੍ਰੰਥੀ ਸਿੰਘ ਬਲਕਰਨ ਸਿੰਘ ਜੀ, ਇਹ ਸੁਖਮਨੀ ਸਾਹਿਬ ਦੀ ਸੇਵਾ ਕਰਦੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਬਾਘਾ ਪੁਰਾਣਾ ਤੋਂ ਦੁਕਾਨਦਾਰ ਵੀਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਸਹਿਯੋਗ ਕਰਦੇ ਆ। ਔਰ ਇਸ ਲੰਗਰ ਦੇ ਵਿੱਚ ਪ੍ਰਾਇਮਰੀ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਵੈਰੋਕੇ ਰੋਡ ਰਾਜੇਆਣਾ ਔਰ ਸਾਡਾ ਸਾਰਾ ਪਿੰਡ ਨਗਰ ਇਹਦੇ ਵਿੱਚ ਬਹੁਤ ਸੇਵਾ ਕਰਦਾ, ਵੱਧ ਚੜ੍ਹ ਕੇ ਹਿੱਸਾ ਲੈਂਦਾ। ਔਰ ਐਨ ਆਰ ਆਈ ਵੀਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਹੁਣ ਲੰਗਰ ਦੀ ਬਿਲਕੁਲ ਤਿਆਰੀ ਆ ਜੀ, ਰਵਾਨਗੀ ਕਰਨ ਲੱਗੇ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਫ਼ਰੀਦਕੋਟ ਨੂੰ। ਔਰ ਸਾਰੀ ਸੰਗਤ ਦਾ, ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਅਰਦਾਸ ਕਰਦਾ Baba Jivan Singh Gram Vikas Committee ਵਾਸਤੇ ਕਿ ਜਿੰਨੇ ਵੀ ਮੈਂਬਰ ਇਹਦੇ ਵਿੱਚ ਸੇਵਾ ਕਰਦੇ ਨੇ, ਸਾਰਿਆਂ ਦੀ ਪ੍ਰਮਾਤਮਾ ਕਮਾਈਆਂ ਵਿੱਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਤਿੱਗਣੀ ਤਰੱਕੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਪ੍ਰਧਾਨ ਸਾਹਿਬ ਇਕਬਾਲ ਸਿੰਘ ਜੀ, ਬਹੁਤ ਵਧੀਆ ਇਹਨਾਂ ਨੇ ਵਿਚਾਰ ਸਾਂਝੇ ਕੀਤੇ, ਜੋ ਸਾਡੀ ਸਾਰੀ ਕਮੇਟੀ ਬਾਬਾ ਜੀਵਨ ਸੰਗਰਾਮ ਵਿਕਾਸ ਕਮੇਟੀ ਔਰ ਸੰਗਤਾਂ ਦੇ ਸਹਿਯੋਗ ਨਾਲ ਔਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਹੈ। ਸੋ ਬੜੇ ਪਿਆਰ ਵਾਲੇ ਨੇ ਔਰ ਮਦਦਗਾਰ ਨੇਗੇ, ਔਰ ਇਹਨਾਂ ਦਾ ਮਿਸ਼ਨ ਆ ਵੀ ਅਸੀਂ ਲੋੜਵੰਦ ਜਿਹੜੇ ਮਰੀਜ਼ ਨੇ ਉਹਨਾਂ ਦੀ ਸੇਵਾ ਕਰੀਏ ਤੇ ਪਰਉਪਕਾਰ ਕਰੀਏ, ਜਿੰਨਾ ਵੀ ਮਹਾਰਾਜ ਕਰਵਾਵੇ। ਸੋ ਮੈਂ ਇਹ ਦੁਆ ਕਰਦਾ, ਅਰਦਾਸ ਕਰਦਾ, ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਸੋ ਬਹੁਤ ਵਧੀਆ ਉਪਰਾਲਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ।
ਵਾਹਿਗੁਰੂ ਜੀ ਕੀ ਹਾਂਜੀ ਹਾਂਜੀ।
ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਇਕੱਠੀ ਹੋਈ ਸਮੂਹ ਸਾਧ ਸੰਗਤ, ਫਤਿਹ ਪ੍ਰਵਾਨ ਕਰਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Baba Jivan Singh Gram Vikas Committee ਜੋ ਉਪਰਾਲੇ ਕਰ ਰਹੀ ਹੈ, ਹਰ ਮਹੀਨੇ ਦੀ ਸੱਤ ਤਰੀਕ ਨੂੰ ਜੋ ਫਰੀਦਕੋਟ ਮੈਡੀਕਲ ਲੰਗਰ ਸੇਵਾ ਜਾਂਦੀ ਹੈ ਜੀ, ਉਹਦੇ ਵਿੱਚ ਸਾਰੇ ਕਮੇਟੀ ਮੈਂਬਰ ਸਵੇਰ ਤੋਂ ਲੈ ਕੇ ਸੇਵਾ ਕਰਦੇ ਆ ਜੀ ਤੇ ਸਾਡੇ ਨਗਰ ਦੀਆਂ ਬੀਬੀਆਂ ਭੈਣਾਂ, ਸਾਰੇ ਕਮੇਟੀ ਮੈਂਬਰਾਂ ਦੇ ਪਰਿਵਾਰ ਵੀ ਹਾਜ਼ਰ ਹੁੰਦੇ ਆ ਜੀ ਇੱਥੇ। ਤੇ ਬਾਕੀ ਸਾਰਿਆਂ ਦਾ ਸਹਿਯੋਗ ਮਿਲਦਾ ਸਾਨੂੰ, ਪਿੰਡ ਵੱਲੋਂ ਵੀ ਸਹਿਯੋਗ ਮਿਲਦਾ ਜੀ ਪੂਰਾ, ਤੇ ਆਪਣਾ ਬਾਘਾ ਪੁਰਾਣਾ ਦੇ ਦੁਕਾਨਦਾਰ ਵੀਰ ਆ, ਉਹਨਾਂ ਵੱਲੋਂ ਬਹੁਤ ਸਹਿਯੋਗ ਮਿਲਦਾ ਜੀ।
ਬਾਬਾ ਬਰਫਾਨੀ ਮੰਡਲ,
ਤੇ ਬਾਬਾ ਬਰਫਾਨੀ ਸੇਵਾ ਮੰਡਲ ਬਾਘਾ ਪੁਰਾਣਾ, ਤੇ ਉਹਨਾਂ ਵੱਲੋਂ ਵੀ ਸਹਿਯੋਗ ਮਿਲ ਰਿਹਾ ਜੀ ਸਾਨੂੰ। ਤੇ ਬਾਕੀ ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਜੀ। ਤੇ ਕੋਟਲਾ ਮਿਹਰ ਸਿੰਘ ਵਾਲੇ ਤੋਂ ਵੀ, ਅਹ, ਆਪਣਾ ਨਾਲ ਦੇ ਪਿੰਡ ਤੋਂ ਵੀ ਸਾਨੂੰ ਸਹਿਯੋਗ ਮਿਲ ਰਿਹਾ ਜੀ।
Raman plywood
ਬਾਕੀ ਜਿਹੜੇ ਬਾਘਾ ਪੁਰਾਣਾ ਦੁਕਾਨਦਾਰ ਹੈਗੇ ਆ, ਜਿਵੇਂ ਰਮਨ ਪਲਾਈਵੁੱਡ ਸਟੋਰ, ਹੇਮਰਾਜ ਚੇਤਰਾਮ ਤੇ ਸੀਮੈਂਟ ਫੈਕਟਰੀ, ਹਾਂਜੀ ਸੀਮੈਂਟ ਫੈਕਟਰੀ, ਤੇ ਆਪਣਾ
cement factory cement.
ਪਾਂਦੀ ਕਲਾਥ ਹਾਊਸ, ਪਾਂਦੀ ਕਲਾਥ ਹਾਊਸ, ਪਾਂਦੀ ਕਲਾਥ ਹਾਊਸ, ਬੋਵੀ ਦੀ ਹੱਟੀ, ਬੋਵੀ ਦੀ ਹੱਟੀ,
ਦੂਜਾ ਹੈ ਜੀ ਪਾਂਦੀ ਗਲਾ ਹਾਊਸ ਤੇ ਬੋਵੀ ਦੀ ਹੱਟੀ, ਤੇ ਹੋਰ ਵੀ ਜਾਣੀ ਕਿ ਜੇ ਕਿਸੇ ਵੀਰ ਦਾ ਨਾਂ ਲੈਣਾ ਭੁੱਲ ਗਏ ਤਾਂ ਬਾਘੇ ਪੁਰਾਣੇ ਤੋਂ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਸਾਨੂੰ। ਬਾਕੀ ਲੰਗਰ ਸੇਵਾ ਦੇ ਨਾਲ ਨਾਲ Baba Jivan Singh Gram Vikas Committee ਦੇ ਪ੍ਰਧਾਨ ਇਕਬਾਲ ਸਿੰਘ ਜੀ ਆ, ਸਮੇਂ-ਸਮੇਂ ਤੇ ਜੋ ਵੀ ਸਾਥੋਂ ਕੋਈ ਕਮੇਟੀ ਤੋਂ ਮਦਦ ਹੋ ਰਹੀ ਹੈ ਜੀ, ਜਿਵੇਂ ਕਿ ਸਾਡੇ ਗ੍ਰੰਥੀ ਸਿੰਘ ਨੇ ਦੱਸਿਆ ਹੈਗਾ ਜੀ, ਕਿਸੇ ਗਰੀਬ ਲੋੜਵੰਦ ਮਰੀਜ਼ ਨੂੰ ਦਵਾਈ ਦਵਾਉਣੀ, ਜਿਹਦਾ ਕੋਈ ਆਸਰਾ ਨਹੀਂ ਹੁੰਦਾ ਗਾ, ਜਿਹਨੂੰ ਕੋਈ ਦਵਾਈ ਦਵਾ ਨਹੀਂ ਸਕਦਾ ਗਾ, ਜਿਹਦਾ ਕੋਈ ਬੱਚਾ ਮੰਨ ਕੇ ਚਲੋ ਹੈ ਨਹੀਂਗਾ, ਕੋਈ ਬਿਲਕੁਲ ਲੋੜਵੰਦ ਹੈ ਜੀ, ਉਹਨੂੰ ਦਵਾਈ ਦਵਾ ਰਹੇ ਹਾਂ ਜੀ, ਠੀਕ ਹੈ ਜੀ।
ਬਲੱਡ।
ਬਾਕੀ ਕਮੇਟੀ ਦੇ ਕਈ ਕੰਮ ਹੈਗੇ ਜੀ, ਬਲੱਡ ਦਾਨ ਕਰਨਾ ਤੇ ਹੋਰ ਜਿਵੇਂ ਗਰੀਬ ਬੱਚੀ ਦੇ ਵਿਆਹ ਤੇ ਸ਼ਗਨ ਸਕੀਮ ਦੇਣੀ ਹੈ ਜੀ। ਹੋਰ ਵੀ ਕਮੇਟੀ ਦੇ ਕਈ ਕਾਰਜ ਹੈਗੇ ਜੀ ਜਿਹੜੇ ਲੋਕ ਭਲਾਈ ਵਾਲੇ ਹੈਗੇ ਆ। ਬਾਕੀ ਸਮੇਂ-ਸਮੇਂ ਤੇ ਜਿਵੇਂ ਜਿਵੇਂ ਵਾਹਿਗੁਰੂ ਸਾਨੂੰ ਬਲ ਬਖਸ਼ੂਗਾ, ਸਾਰੀ ਕਮੇਟੀ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੂਗਾ, ਅੱਗੇ ਜਿਵੇਂ ਜਿਵੇਂ ਕਾਰਜ ਹੋਣਗੇ ਉਵੇਂ ਉਵੇਂ ਦੱਸਦੇ ਰਵਾਂਗੇ। ਫਿਲਹਾਲ ਹੋਰ ਵੀ ਕਈ ਕਾਰਜ ਕਮੇਟੀ ਕਰ ਰਹੀ ਆ, ਜੋ ਕਿ ਹਜੇ ਵਿਸ਼ਾ ਚੱਲ ਰਿਹਾ ਵਾ, ਮੀਟਿੰਗ ਹੋ ਰਹੀ ਹੈ ਉਸ ਵਿਸ਼ੇ ਤੇ। ਤੇ ਜਿਵੇਂ ਜਿਵੇਂ ਵਾਹਿਗੁਰੂ ਬਰਕਤ ਪਾਊਗਾ, ਕਮੇਟੀ ਦੇ ਸਾਰੇ ਮੈਂਬਰਾਂ ਦੀਆਂ ਕਮਾਈਆਂ ਦੇ ਵਿੱਚ ਬਰਕਤ ਪਾਊਗਾ, ਜਿਵੇਂ ਜਿਵੇਂ ਸਾਨੂੰ ਸਪੋਰਟ ਹੋ ਰਹੀ ਹੈ, ਐਨ ਆਰ ਆਈ ਵੀਰਾਂ ਦੀ ਹੋ ਰਹੀ ਆ, ਪਿੰਡ ਦੀ ਸਪੋਰਟ ਹੋ ਰਹੀ ਹੈ, ਜਿਵੇਂ ਜਿਵੇਂ ਸਾਨੂੰ ਸਪੋਰਟ ਹੋ ਰਹੀ ਉਵੇਂ ਉਵੇਂ ਕਾਰਜ ਕਰਾਂਗੇ ਜੀ। ਤੇ ਵਾਹਿਗੁਰੂ ਸਾਰੀ ਕਮੇਟੀ ਨੂੰ ਤੰਦਰੁਸਤੀ ਰੱਖੇ। ਬਾਕੀ ਸਾਰੇ ਨਗਰ ਦਾ ਸਹਿਯੋਗ ਮਿਲ ਰਿਹਾ ਜੀ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲਾ ਦਿਓ ਜੀ।
ਬੋਲੇ ਸੋ ਨਿਹਾਲ,
ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸ੍ਰੀ ਅਕਾਲ,
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।